ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਤਿੰਨ ਗੱਭਣਾਂ ਹੈ ਤੇ ਇੱਕ ਬੱਚੇ ਦੇ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਅੱਜ ਮਨਜੋਤ ਵੀ ਆ ਫਿਰ?
ਮਨਜੋਤ ਤਿਆਰ ਹੋਇਆ ਜੀ ਸਕੂਲੇ।
ਹੋਰ ਮਨਜੋਤ, ਕਾਇਮ ਆ?
ਹਾਂਜੀ।
ਕੀ ਹਾਲ ਚਾਲ ਤੇਰੇ, ਠੀਕ ਠਾਕ ਆ?
ਹਾਂਜੀ।
ਅੱਜ ਸਕੂਲ ਜਾਣ ਤੋਂ ਪਹਿਲਾਂ ਹੀ ਆ ਗਏ, ਮਿਲਣਾ ਸੀ ਤੇਰੇ ਕੋਲ।
ਵਕਤ ਆ ਗਏ, ਤੇਰੇ ਕਰਕੇ ਆਏ ਮਨਜੋਤ। ਠੀਕ ਆ।
ਅੱਜ ਤੇ ਮੀਂਹ ਬੜਾ ਪੈ ਗਿਆ ਤੇ ਛੁੱਟੀ ਆ ਸਕੂਲਾਂ 'ਚ।
ਛੁੱਟੀ ਅੱਜ ਮਨਜੋਤ। ਹਸਦਾ ਹੀ।
ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ।
ਨਾਮ ਮੇਰਾ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦੇ।
95923 64209।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੀ ਗੱਭਣਾਂ ਹੀ ਆ ਨਾ?
ਹਾਂਜੀ।
ਅੱਜ ਗੱਭਣਾਂ ਹੀ ਆ, ਇੱਕੋ ਹੀ ਸੂਈ ਆ, ਉਹ ਵੀ ਬੱਚੇ ਤੋਂ ਬਿਨਾਂ।
ਹਾਂਜੀ ਹਾਂਜੀ, ਉਹ ਵੀ ਬੱਚੇ ਤੋਂ ਬਿਨਾਂ ਹੀ ਜੇ।
ਠੀਕ ਆ।
ਹਾਂਜੀ, ਉਹ ਵੀ ਤੁਹਾਨੂੰ ਮੈਂ ਦੱਸਣ ਡਿਆ ਹਨਾ। ਤੇ ਦੁੱਧ ਹੈ ਨਹੀਂ ਘਰ, ਦੁੱਧ ਪਰਸੋਂ ਮੁੱਲ ਲੈਣਾ ਪਿਆ ਸਾਨੂੰ।
ਹਾਂਜੀ। ਹਾਂਜੀ। ਠੀਕ ਆ।
ਤੇ ਉਹ ਫਿਰ ਕਿਸੇ ਬੰਦੇ ਸੱਜਣ ਕੋਈ ਵੈੜ ਤੇ ਕਹਿੰਦਾ ਮੈਂ ਟੀਕਾ ਭਰਾਇਆ ਗਾਂ, ਤੇ ਮੰਨ ਲਾ ਦਈ ਨਾ, ਜੇ ਨਿਕਲ ਆਊ ਤੇ ਘਰ ਲਾ ਲਈ।
ਅੱਛਾ।
ਮੈਂ ਚਲੋ ਵੇਖ ਲਾਂਗੇ।
ਤੇ ਜਿਹੜੀਆਂ ਘਰੇ ਲਾਈਆਂ ਉਹ ਵੀ ਵੇਚ ਵੂਚ ਦਿੱਤੀਆਂ ਜੇ?
ਆ ਸਾਰੀਆਂ ਵੇਚਤੀਆਂ ਜੀ। ਹਾਂਜੀ, ਇੱਕੋ ਹੀ ਉਹ ਬੂਰੀ ਮੈਂਹ ਰਹਿ ਗਈ, ਉਹਦੇ 15-20 ਦਿਨ ਰਹਿ ਗਏ ਸੂਣ ਚ ਬਸ।
ਠੀਕ ਹੈ। ਅੱਛਾ, ਉਹ ਵੀ ਛੇਤੀ ਸੂ ਪੈਣੀ ਹੁਣ।
ਆਏ ਉਹ ਵੀ ਮੁੜ ਕੇ ਵੇਚ ਦੇਣੀ ਜਦੋਂ ਟੁੱਕੂਗੀ।
ਅੱਛਾ, ਜਦੋਂ ਤਿਆਰ ਹੋਈ ਵੇਚਣੀ ਹੋਵੇ ਫਿਰ।
ਆ ਮੈਂ ਚੱਲ ਦੇ ਦਾਂਗੇ।
ਠੀਕ ਹੈ ਜੀ।
ਆਹੋ ਤੁਹਾਨੂੰ ਪਤਾ।
ਠੀਕ, ਤੇ ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ, ਇਹ ਤੋਂ ਕਰ ਲਓ ਭਾਜੀ।
ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ ਦੱਸੀਏ ਵਧੀਆ ਇਹਦੇ ਬਾਰੇ।
ਹਰਪ੍ਰੀਤ ਭਾਈ, ਮੈਂਹ ਬੜੀ ਚੰਗੀ ਆ, ਆਪਣੇ ਘਰੋਂ ਹੀ ਮੈਂਹ ਆਈ ਆ, ਦੁੱਧ 15 ਤੋਂ ਪਲੱਸ ਹੀ ਦਿੰਦੀ ਹੁੰਦੀ ਆ।
ਹਾਂਜੀ। ਅੱਛਾ।
ਹਾਂਜੀ, ਤੇ ਸੂਏ ਐਤਕੀ ਤੀਸਰੇ ਸੂਣੀ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ, ਤੋਰ ਦਿੰਦੇ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮੈਂਹ ਨਹੀਂ ਕੋਈ ਕਮੀ, ਬਣਦੀ ਵੀ ਬੜੀ ਹੁੰਦੀ ਆ, ਅਜੇ ਇਹਨੇ ਹਫਤਾ ਲੈ ਜਾਣਾ ਜੀ।
ਠੀਕ ਹੈ।
ਹਾਂਜੀ,
ਬਾਕੀ ਇਹ ਹੈ ਕਿ ਅਜੇ ਤਿਆਰ ਹੋਣੀ ਆ।
ਤਿਆਰ ਹੋਣੀ। ਉਦਾਂ ਵੀ ਹਰਪ੍ਰੀਤ ਭਾਜੀ ਹੁਣ ਮਾਲ ਬੜਾ ਘੱਟ ਲੱਭਣ ਡਿਆ ਜੀ,
ਇਹ ਕਿ ਦੁੱਧ ਵਾਲੀਆਂ ਨਿਸ਼ਾਨੀਆਂ ਤੇ ਚੰਗੀਆਂ, ਮਿਲਕ ਮੇਨ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਤੇ ਦੁੱਧ ਨੂੰ ਬੜੀ ਜ਼ਬਰ ਆ, ਮੈਂ ਦੁੱਧ ਵੱਲੋਂ ਨਹੀਂ ਕੋਈ ਕਮੀ।
ਬਾਕੀ ਸੂਣ ਤੱਕ ਚੰਗੀ ਤਿਆਰ ਹੋ ਜਾਣੀ ਆ ਇਹ। ਤੇ ਕਿੰਨਾ ਮਨਜੋਤ ਰੱਖਣੇ ਦਾ ਮੁੱਲ?
ਇਹਦਾ ਮੁੱਲ 90,000।
90,000 ਹੀ ਮੁੱਲ ਕਰ ਦੇਣਾ ਇਹਦਾ।
ਮਾਰ ਤੇ ਹਰਪ੍ਰੀਤ ਭਾਈ ਲੋਕ ਬੜਾ ਮੁੱਲ ਕਰਦੇ
ਵਿੱਚੋਂ ਕਰਨਾ ਮਾਨਤਨ?
88,000 ਦੀ ਦੇ ਦਾਂਗੇ।
ਅੱਛਾ, ਮੌਕੇ ਤੇ ਹੋਰ ਹੋ ਜਾਊਗਾ।
ਕੋਈ ਨਹੀਂ ਕਰਦਾ ਮੈਂ।
ਕਰਦੇ ਨੇ, ਹੋਰ 1000 2000 ਦਾ ਵੀ ਨਹੀਂ ਹਰਪ੍ਰੀਤ ਭਾਈ।
ਠੀਕ ਆ, ਯੈਸ ਨਾ ਹੀ ਕਰ ਦਈਏ ਫਿਰ।
86,000 ਦੀ ਦੇਣਾ ਯਾਰ।
86,000 ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਬਾਕੀ ਨਹੀਂ ਹਰਪ੍ਰੀਤ ਭਾਈ, ਮੈਂ ਬੜੀ ਚੰਗੀ ਆ, 15 ਕਿਲੋ ਵਾਲੀ ਮੈਂ ਨਹੀਂ ਜੀ ਮਿਲਦੀ ਬਾਹਰ। ਹਾਂ, ਕਿਉਂਕਿ ਅਸੀਂ ਵੀ ਆ ਪਰਸੋਂ ਚੌਥ ਦੇ ਫਿਰਨ ਡਏ, ਡੰਗਰ ਹੀ ਨਹੀਂ ਲੱਭਦਾ ਕੋਈ।
ਠੀਕ ਆ, ਠੀਕ। ਤਾਈਆਂ ਪਰਸੋਂ ਵੀ ਨਾਗਾ ਪੈ ਗਿਆ ਸੀ ਆਪਣਾ।
ਹਾਂਜੀ, ਪਰਸੋਂ ਤਾਂ ਹੀ ਨਾਗਾ ਪੈ ਗਿਆ, ਬੜਾ ਫਿਰੇ ਹਾਂ।
ਠੀਕ ਆ,
ਚਲੋ 400-500 ਦਾ ਤੇਲ ਫੂਕ ਲਿਆ, ਮੱਝ ਲੱਭਦੀ ਬੜੀ ਘੱਟ ਜੇ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਅੱਜ ਝੱਬੂ ਝੁੱਬੂ ਵੀ ਨਹੀਂ ਪਾਏ ਕਿਸੇ ਨੇ?
ਅੱਜ ਜੇ ਆਈਆਂ ਹੀ ਤੁਹਾਨੂੰ ਦੱਸਣ ਡਿਆ ਮੈਂ ਸਾਰੀ ਗੱਲ।
ਹਾਂਜੀ,
ਇਹ ਵੀ ਬੜੀ ਭੱਜ ਦੌੜ ਕਰਕੇ ਤੇ ਡੰਗਰ ਤਿੰਨ ਚਾਰ ਇਕੱਠੇ ਕੀਤੇ।
ਠੀਕ ਹੈ। ਤੇ
ਨਾਲੇ ਅਸੀਂ ਡੰਗਰ ਤੁਹਾਨੂੰ ਪਤਾ ਘਰਾਂ ਘਰਾਂ ਚੋਂ ਲੈਣੇ ਹੁੰਦੇ ਆ, ਬਾਕੀ ਵਪਾਰੀਆਂ ਕੋਲ ਵੀ ਡੰਗਰ ਹੈ ਨਹੀਂ ਆ, ਘੱਟ ਹੀ ਆ, ਤੁਹਾਨੂੰ ਪਤਾ ਹੀ ਹਰਪ੍ਰੀਤ ਭਾਈ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਆ ਸਾਰਿਆਂ ਤੇ ਚੱਲਣ ਦਿਆ ਕੰਮ।
ਹਾਂਜੀ ਹਾਂਜੀ,
ਤੇ ਆ ਗਈ ਹੁਣ।
ਇਹ ਗੱਬਣ ਜੇ।
ਹਾਂਜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਤੇ ਦੁੱਧ 14-15 ਕਿਲੋ ਕਰੀ ਜਾਊ ਭਾਜੀ ਹਰਪ੍ਰੀਤ।
ਅਜੇ ਤਿਆਰ ਹੋਣੀ ਹੈ ਅਜੇ ਹੋਰ ਥੋੜੀ ਹੈ ਨਾ, ਕੁਛ ਭਲਾ ਵੀ ਹਵਾਨੇ ਤੇ ਹੈਗੀਆਂ।
ਆ ਠੰਡੀ ਸੀਲ ਆ ਉਦਾਂ, ਅੱਜ ਭਲਾ ਪੈਣੀਆਂ ਸ਼ੁਰੂ ਹੋ ਗਈਆਂ ਇਹਨੂੰ।
ਤੋਰ ਦੋ ਇੱਕ ਕਰੀ ਨੂੰ।
ਤੋਰ ਦੇਣਾ ਭਾਜੀ,
ਬਾਕੀ ਹੈਗੀ ਜਰਸੀ ਕ੍ਰੋਸ ਚ।
ਬੰਨ ਦੇਣਾ।
ਮਨਜੋਤ, ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ 40,000।
40,000 ਆ।
ਹਾਂਜੀ, ਲਾਸਟ 35,000।
ਕਿੰਨੇ ਦੀ ਦੇ ਦੇਣੀ ਆ? 35,000 ਦੀ। ਚਲੋ ਮੌਕੇ ਤੇ ਹੋਰ ਮਾਨਤਨ ਕਰ ਦੋਗੇ।
ਵੈਟ ਚੰਗੀ ਬੜੀ ਹਰਪ੍ਰੀਤ, ਬਣੂ ਬੜੀ।
ਠੀਕ ਹੈ ਜੀ।
ਇਹ ਆ ਵੀ ਉਹ ਗਰਮੀ ਗੁਰਮੀ ਚ ਵੀ ਇਹਨੂੰ ਗੱਲ ਕੋਈ ਨਹੀਂ।
ਗਰਮੀ 'ਚ ਜਿਹੜੀ ਚੱਲੀ ਜਾਣੀ ਹੈ ਨਾ ਇਹ। ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਭਲਾ ਜਿਹੜੀਆਂ ਹਵਾਨੇ ਤੇ ਪੈਣ ਲੱਗ ਪਈਆਂ ਇਹਦੇ। ਹੁਣ ਇੱਕ ਆਹ ਜਿਹੜੀ ਦਿਖਾਉਣੀ ਆ ਵੀ ਤੁਹਾਨੂੰ ਗੱਭਣ ਹੀ ਦਿਖਾਉਣੀ ਆ।
ਹਾਂਜੀ, ਇਹ ਵੀ ਗੱਭਣੀ।
ਅਜੇ ਉਤਰਾ ਹੀ ਨੱਥਾਂ ਨੁੱਥਾਂ ਪਿੱਛੋਂ ਜੇ ਤਰਾਈਆਂ ਜੇ ਉਤਰਾ ਹੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ।
ਇਹ ਹਰਪ੍ਰੀਤ ਬਣਦੀ ਬੜੀ ਹੁੰਦੀ ਵੈੜ, ਹਜੇ ਦਿਨ ਖੜਦੀ 14-15।
ਠੀਕ ਆ, ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਉਦਾਂ ਵੀ ਆ ਵੇਖੋ ਜਿਸ ਤਰ੍ਹਾਂ ਮਰਜ਼ੀ। ਇਹ ਦੁੱਧ ਪਹਿਲੇ ਸੂਏ ਇਹਨੇ 15 ਕਿਲੋ ਦਿੱਤਾ ਇਹ ਵੱਛੀ ਨੇ।
ਅੱਛਾ,
ਹਾਂ, ਬੜੀ ਬਣਦੀ ਹੈ, ਕੱਚੀ ਆ।
ਠੀਕ ਆ,
ਇਹ ਪਹਿਲਾਂ ਮੇਰਾ ਇਰਾਦਾ ਨਹੀਂ ਵੀਡੀਓ 'ਚ ਪਾਉਣ ਦਾ, ਮੈਂ ਚੱਲ ਤਿਆਰ ਕਰਕੇ ਫਿਰ ਮੈਂ ਚੱਲ ਪਾ ਦਿੰਦੇ ਆ।
ਠੀਕ ਆ।
ਹਾਂਜੀ,
ਤਿਆਰ ਕੀ ਕਿੰਨਾ ਕੁ ਤੇਰਾ ਦੁੱਧ ਚਵਾਈ ਜਾਊਗੀ?
15 ਤੋਂ ਪਲੱਸ ਹੀ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ
ਇਹ ਕਿ ਸਾਂਭੀ ਸੁੰਭੀ ਵੀ ਚਲੋ ਚੰਗੀ ਆ।
ਹਾਂਜੀ, ਠੰਡੀ ਸੀਲ ਬੜੀ,
ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਪਸ਼ੂ ਪੂਰੇ ਰੱਜੇ ਰੁੱਜੇ ਵੀ ਨਹੀਂ ਆ।
ਰੱਜੇ ਵੀ ਨਹੀਂ ਜੇ। ਹਾਂਜੀ, ਅਜੇ ਤੁਹਾਡੇ ਸਾਹਮਣੇ ਕੋਈ ਨਵਾਇਆ ਨਹੀਂ, ਉਤਰਾ ਹੀ ਜਿਸ ਤਰ੍ਹਾਂ ਆਏ ਉਸੇ ਤਰ੍ਹਾਂ ਹੀ ਆ।
ਹਾਂਜੀ,
ਬਾਕੀ ਇਹ ਵੀ ਵੇਖਣ ਨੂੰ ਜਾਪਦੀ ਆ ਵੀ ਜਿੱਦਾਂ ਗਰਮ ਹੋਊ, ਠੰਡੀ ਸੀਲ ਬੜੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ।
ਠੀਕ ਆ। ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਸਤਿ ਸ੍ਰੀ ਅਕਾਲ ਚਾਚਾ।
ਤੇ ਇਹਦਾ ਮਨਜੋਤ ਮੁੱਲ?
ਇਹਦਾ ਮੁੱਲ 45,000।
45,000 ਆ। ਵਿੱਚੋਂ ਕਰਨਾ ਮਾਣ ਤਾਣ ਹੋਰ?
40,000 ਦੀ ਦੇਵਾਂਗੇ।
ਅੱਛਾ, 40,000 ਦੀ ਦੇ ਦੇਣੀ ਹੈ। ਤੇ ਬਾਕੀ ਵੀਰ ਜੀ ਮੌਕੇ ਤੇ ਮਾਣ ਤਾਣ ਹੋਰ ਕਰ ਦੋਗੇ ਹਨਾ?
ਕੋਈ ਨਹੀਂ, ਬਾਕੀ ਕਰ ਦਾਂਗੇ ਮੌਕੇ ਤੇ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ
ਤੇ ਇੱਕ ਆ ਆਪਣੇ ਕੋਲ ਜਰਸੀ ਕ੍ਰੋਸ ਹੀ ਆ ਜਿਹੜੀ, ਇਹ ਵੀ ਸਾਂਭੀ ਸੁੰਭੀ ਚੰਗੀ ਆ ਉਤਰ, ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ।
ਬੜੀ ਚੰਗੀ ਵੈੜ ਭਾਈ ਹਰਪ੍ਰੀਤ ਦੇ ਵੀ, ਠੰਡੀ ਸੀਲ ਵੀ ਬੜੀ ਜੇ। ਆ ਵੇਖੋ, ਕੋਈ ਗੱਲ ਨਹੀਂ, ਇਹਨੂੰ ਜਿਸ ਤਰ੍ਹਾਂ ਮਰਜ਼ੀ, ਕੋਈ ਨਿਆਣੇ ਦੀ ਨਹੀਂ ਲੋੜ ਇਹਨੂੰ।
ਠੀਕ ਆ, ਠੀਕ ਆ।
ਤੇ ਇਹ ਵੀ ਹਜੇ ਕੱਲ੍ਹ ਹੀ ਆਪਣੇ ਕੋਲ ਆਈ ਜੀ।
ਤੇ ਇਹਦੇ ਕੋਲ ਕਿੰਨਾ ਪੱਕਾ ਦੁੱਧ?
ਲੀਟਰ ਵਾਲਾ ਹਰਪ੍ਰੀਤ ਭਾਈ 8 ਕਿਲੋ ਦੁੱਧ ਹੋਊਗਾ ਇਹਦੇ ਲੀਟਰ ਵਾਲਾ, ਭਾਵੇਂ ਕੋਈ ਵੀ ਤਿੰਨ ਟਾਈਮ ਚੋਲੇ।
ਪੱਕਾ ਦੁੱਧ ਹੈਗਾ 8 ਲੀਟਰ। ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ। ਗਾਂ ਟੀਕੇ ਭਰਾਏ ਨੂੰ ਇਹਨੂੰ 6 ਤਰੀਕ ਨੂੰ 2 ਮਹੀਨੇ ਹੋ ਚੱਲੇ ਜੀ।
ਠੀਕ ਹੈ ਜੀ।
ਹਾਂਜੀ
6 ਤਰੀਕ ਨੂੰ 2 ਮਹੀਨੇ ਜਿਹੜੇ ਕਹਿੰਦੇ ਕਿ ਇਹਨੂੰ ਟੀਕਾ ਭਰਾਈ ਨੂੰ ਹੋ ਜਾਣੇ ਆ। ਤੇ ਹੁਣ ਮੌਕੇ ਤੇ 8 ਕਿਲੋ ਦੁੱਧ ਦੱਸਦੇ, ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਜੇ।
ਭਾਜੀ, ਦੁੱਧ ਦਾ ਨਾ ਮੰਨ ਲਓ 5 8 5 7 ਫੈਂਟ ਦਾ ਦੁੱਧ ਹੀ ਵੈੜ ਦਾ, ਤੇ ਸੱਜਰ ਦੇ ਥੱਲੇ 17 18 ਕਿਲੋ ਦੁੱਧ ਜੀ।
ਅੱਛਾ, ਠੀਕ ਆ।
ਹਾਂਜੀ, ਆਪਣੇ ਘਰ ਚੋਂ ਤੁਹਾਨੂੰ ਦੱਸਿਆ ਮੈਂ ਲਈ ਸੀ, ਮੈਂ ਚੱਲ ਵਿਕ ਜੂ ਠੀਕ ਹੈ, ਨਹੀਂ ਤੇ ਘਰ ਲਾ ਲਾਂਗੇ।
ਹਾਂਜੀ। ਤੇ ਮਨਜੋਤ ਇਹਦਾ ਮੁੱਲ 25,000 ਆ।
ਇਹਦਾ ਮੁੱਲ 25,000 ਚ। ਹਾਂਜੀ।
ਕਿੰਨੇ ਦੀ ਦੇਣੀ ਹੈ?
22,000 ਦੀ ਲਾਸਟ।
22,000 ਦੀ ਦੇਣੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਵੀਰ ਜੀ ਮਨ?
ਕਰਦੇ ਮਨਜੋਤ, ਕੋਈ ਨਹੀਂ,
20,000 ਦੀ ਦੇਵਾਂਗੇ ਲਾਸਟ।
ਅੱਛਾ, ਠੀਕ ਆ।
20,000 ਦੀ ਹਰਪ੍ਰੀਤ ਭਾਈ ਦੇ ਦਾਂਗੇ। ਪਰ ਵੈੜ ਬੜੀ ਚੰਗੀ ਜੇ ਨਿਕਲ ਆਈ ਤੇ ਵੈੜ ਫੇਰ ਤੁਹਾਨੂੰ ਪਤਾ 50,000 ਦੀ ਵੈੜ ਹੈ।
ਹਾਂਜੀ ਹਾਂਜੀ, ਠੀਕ ਆ। ਤੇ ਬਾਕੀ ਆ ਮਨਜੋਤ ਦੀਆਂ ਕੱਟੀਆਂ ਕੱਟੇ ਜਿਹੜੇ ਹੈਗੇ।
ਹਾਂਜੀ ਹਾਂਜੀ, ਇਹ ਮਨਜੋਤ ਦੇ ਜੀ ਆ ਸਾਰਾ ਕੁਝ ਕੱਟੀਆਂ ਕੱਟਿਆ ਵੇਖੋ, ਆ ਵੀ ਪਾ ਦਿੰਦੇ ਆ, ਸਿੰਗ ਦੋਵੇਂ ਹਿਲਦੇ ਜੀ ਭਾਜੀ ਹਰਪ੍ਰੀਤ।
ਠੀਕ ਆ, ਇਹ ਵੀ ਪਾ ਦਿਓ ਕਿਸੇ ਦਿਨ ਵੀਡੀਓ 'ਚ। ਠੀਕ ਆ।
ਹਾਂਜੀ, ਇਹ ਕੱਟੀ ਜੇ, ਆਹ ਕੱਟਾ ਜੇ ਨੀਲੀ ਦਾ, ਤੇ ਉਹ ਕੱਟੀ ਇਹਨੇ ਰੱਖੀ।
ਇਹ ਕੱਟੀ ਆ, ਆ ਨੀਲੀ ਦਾ ਕੱਟਾ ਹੈ। ਆ ਕੱਟੀਆਂ ਕੁੱਟੀਆਂ ਸਭ ਮਨਜੋਤ ਦੀਆਂ।
ਹਰਪ੍ਰੀਤ ਭਾਜੀ ਮੈਂ ਹੋ ਜਾਣਾ ਹੁਣ ਤਿਆਰ ਆ ਪੂਰੀ।
ਹੁਣ ਵੀਰ ਜੀ ਨਾਲ ਕੋ ਘਰੇ ਜਿਹੜੀ ਆਹੀ ਕੱਲੀ ਪੂਰੀ ਮੱਝ ਰਹਿ ਗਈ ਆ,
ਹਾਂ, ਇਹ ਵੀ ਬਸ ਇਹਦੇ ਰਹਿ ਗਏ 20 ਕੁ ਦਿਨ ਹੀ ਸੂਣ ਚ,
20 ਦਿਨ ਰਹਿ ਗਏ ਆ। ਇਹ ਵੀ ਫਿਰ ਪਾਉਣੀ ਹੈ ਵੀਡੀਓ 'ਚ ਚੰਗੀ ਤਰ੍ਹਾਂ ਪੂਰੀ ਤਿਆਰੀ ਕਰਕੇ ਇਹਦੀ।
ਇਹ ਵੀ ਫਿਰ ਆਪਾਂ ਵੀਡੀਓ 'ਚ ਪਾ ਲਾਂਗੇ। ਹਾਂਜੀ ਹਾਂਜੀ
ਆਹ ਦੇਖ ਸਕਦੇ।
ਹਾਂਜੀ, ਠੀਕ ਆ ਹਰਪ੍ਰੀਤ ਭਾਜੀ, ਬਸ ਇਹੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੇ।
ਆਪਣੀ ਤਸੱਲੀ ਕਰ।
ਗਾਂ ਭਾਵੇਂ ਤੋਕੜੀ ਆ, ਇਹ ਵੀ 2 ਟਾਈਮ ਚੋ ਕੇ ਖੜੋ ਤੇ ਗੱਭਣਾ ਪਾਸ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।